ਜੀ ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੱਡੀ ਅਪਡੇਟ, ਸਿੱਖਿਆ ਵਿਭਾਗ ਵੱਲੋਂ ਵੱਡੀ ਖਬਰ, ਦਸਵੀਂ ਤੇ ਬਾਰ੍ਹਵੀਂ ਕਲਾਸ ਲਈ ਨਵਾਂ ਨੋਟਿਸ ਜਾਰੀ, ਜ਼ਰੂਰੀ ਸੂਚਨਾ। ਕੀ ਆ ਪੂਰੀ ਅਪਡੇਟ, ਆਓ ਜਾਣਦੇ ਆ ਅੱਜ ਦੀ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਇਸੇ ਚੈਨਲ ਦੇ ਉੱਪਰ ਦੇਖਣ ਨੂੰ ਮਿਲ ਸਕਣਗੇ। ਤਾਂ ਆਓ ਲੈ ਕੇ ਚੱਲਦੇ ਹਾਂ ਅੱਜ ਸਿੱਖਿਆ ਵਿਭਾਗ ਦੇ ਨਵੇਂ ਅਪਡੇਟ ਦੇ ਉੱਪਰ। ਕੀ ਆ ਪੂਰਾ ਅਪਡੇਟ, ਜਾਣਦੇ ਹਾਂ ਇਸ ਵੀਡੀਓ ਦੁਆਰਾ। ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਬਾਰ੍ਹਵੀਂ ਜਮਾਤ ਦੇ ਵਿਦਿਆਰਥੀਆਂ ਦੇ ਰੋਲ ਨੰਬਰ ਜਾਰੀ ਕੀਤੇ ਗਏ ਹਨ। ਇੰਜ ਕਰੋ ਡਾਊਨਲੋਡ, ਕਿਵੇਂ ਡਾਊਨਲੋਡ ਕਰ ਸਕਦੇ ਹੋ ਅਤੇ ਕਿਹੜੇ-ਕਿਹੜੇ ਹੁਣ ਨਵੇਂ ਰੂਲ ਲਾਗੂ ਹੋਣਗੇ। ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਬਾਰ੍ਹਵੀਂ ਜਮਾਤ ਦੀ ਬੋਰਡ ਪ੍ਰੀਖਿਆ ਤੇਰਾਂ ਫਰਵਰੀ ਤੋਂ ਸ਼ੁਰੂ ਹੋਣ ਜਾ ਰਹੀ ਹੈ। ਇਹਨਾਂ ਪ੍ਰੀਖਿਆ ਦੀ ਡੇਟ ਸ਼ੀਟ ਜਾਰੀ ਕਰ ਦਿੱਤੀ ਗਈ ਹੈ। ਬੋਰਡ ਪ੍ਰੀਖਿਆ ਲਈ ਸਿੱਖਿਆ ਵਿਭਾਗ ਵੱਲੋਂ ਰੋਲ ਨੰਬਰ ਜਾਰੀ ਕਰ ਦਿੱਤੇ ਗਏ ਹਨ ਅਤੇ ਅਗਰ ਤੁਹਾਡਾ ਵੀ ਰੋਲ ਨੰਬਰ ਨਹੀਂ ਆਇਆਗਾ ਜਾਂ ਤੁਹਾਡੇ ਰੋਲ ਨੰਬਰ ਵਿੱਚ ਕੋਈ ਨਾਮ ਦੀ ਮਿਸਟੇਕ ਹੈ ਤਾਂ ਤੁਸੀਂ ਪਹਿਲਾਂ ਪਹਿਲਾਂ ਇਸ ਨੂੰ ਸਹੀ ਕਰਵਾ ਸਕਦੇ ਹੋ, ਕਿਉਂਕਿ ਲਾਸਟ ਮੌਕਾ ਮਿਲ ਰਿਹਾ ਗਾ। ਤਾਂ ਜਿੰਨੇ ਵੀ ਸਾਥੀਆਂ ਦੇ ਰੋਲ ਨੰਬਰ ਆ ਚੁੱਕੇ ਆ, ਆਪਣੇ ਰੋਲ ਨੰਬਰ 'ਤੇ ਆਪਣਾ ਨਾਮ, ਫਾਦਰ ਨੇਮ, ਮਦਰ ਨੇਮ ਔਰ ਅਗਰ ਤੁਹਾਡਾ ਡੇਟ ਆਫ ਬਰਥ ਲਿਖਿਆ ਤਾਂ ਉਸ ਨੂੰ ਵੀ ਸਹੀ ਢੰਗ ਨਾਲ ਜਾਂਚ ਕਰ ਲਓ। ਅਗਰ ਕੋਈ ਮਿਸਟੇਕ ਹੈ ਤਾਂ ਉਹ ਤੁਹਾਨੂੰ ਪਹਿਲਾਂ ਹੀ ਸਹੀ ਕਰਾਉਣੀ ਪਵੇਗੀ, ਕਿਉਂਕਿ ਬਾਅਦ ਦੇ ਵਿੱਚ ਤੁਹਾਡੇ ਐਡਮਿਟ ਕਾਰਡ ਤੋਂ ਪਲੱਸ ਫਾਈਨਲ ਜਦੋਂ ਤੁਹਾਡਾ ਸਰਟੀਫਿਕੇਟ ਆਉਂਦਾ ਗਾ, ਉਹੀ ਨਾਮ ਉਸ ਦੇ ਉੱਪਰ ਆਉਂਦਾ ਹੁੰਦਾ ਗਾ। ਤਾਂ ਰੋਲ ਨੰਬਰ ਡਾਊਨਲੋਡ ਕਰਨ ਦੇ ਲਈ ਅਫੀਸ਼ੀਅਲ ਲਿੰਕ ਦਿੱਤਾ ਆ, ਜਿਸ 'ਤੇ ਲਿੰਕ ਕਰਕੇ ਤੁਸੀਂ ਆਪਣੀ I D password fill ਕਰਕੇ ਆਪਣਾ ਰੋਲ ਨੰਬਰ ਡਾਊਨਲੋਡ ਕਰ ਸਕਦੇ ਹੋ। ਅਗਰ ਤੁਸੀਂ ਸਰਕਾਰੀ ਸਕੂਲ ਦੇ ਵਿੱਚ ਪੜ੍ਹ ਰਹੇ ਹੋ ਤਾਂ ਤੁਹਾਡੀ I D ਤੁਹਾਡੇ ਸਕੂਲ ਕੋਲ ਹੈਗੀ ਆ, ਜਿਸ ਤੋਂ ਤੁਹਾਡੇ ਰੋਲ ਨੰਬਰ ਡਾਊਨਲੋਡ ਕਰਕੇ ਤੁਹਾਨੂੰ ਪ੍ਰਿੰਟ ਆਊਟ ਕਰਕੇ ਦੇ ਦਿੱਤੇ ਜਾਣਗੇ। ਹੁਣ ਗੱਲ ਕਰੀਏ ਰੋਲ ਨੰਬਰ ਦੇ ਨਾਲ ਜੋ ਨਵੇਂ ਇੰਸਟਰਕਸ਼ਨ ਨੇ, ਤਾਂ ਸਭ ਤੋਂ ਵੱਡੀ ਅਪਡੇਟ ਇਹੀ ਆ ਕਿ ਰੋਲ ਨੰਬਰ ਹੁਣ ਤੁਹਾਡੇ ਪੇਪਰ ਤੁਹਾਡੇ ਸਕੂਲ ਦੇ ਵਿੱਚ ਨਹੀਂ ਬਲਕਿ ਦੂਸਰੇ ਸਕੂਲਾਂ ਦੇ ਵਿੱਚ ਹੋਣਗੇ, ਜਿਸ ਕਰਕੇ ਕਾਫੀ ਬੱਚੇ ਨੂੰ ਇਸ ਦੇ ਵਿੱਚ ਖੱਜਲ ਖੁਆਰੀ ਵੀ ਹੋ ਸਕਦੇ ਆ ਅਤੇ ਉਹਨਾਂ ਨੂੰ ਨਿਰਾਸ਼ਾ ਵੀ ਹੋਣੀ ਆ ਕਿ ਉਹਨਾਂ ਦੇ ਰੋਲ ਨੰਬਰ ਦੂਰ ਸਕੂਲਾਂ ਦੇ ਵਿੱਚ ਆਏ ਆ। ਕਿਉਂਕਿ ਪਹਿਲਾਂ ਕੀ ਹੁੰਦਾ ਸੀ, ਜ਼ਿਆਦਾਤਰ ਰੋਲ ਨੰਬਰ ਜਿਹੜੇ ਆਉਂਦੇ ਸੀ ਉਹ ਤੁਹਾਡੇ ਸਕੂਲ ਦੇ ਵਿੱਚ ਹੀ ਤੁਹਾਡੇ ਪੇਪਰ ਹੁੰਦੇ ਸੀ, ਜਿਸ ਕਰਕੇ ਜੋ ਬੱਚੇ ਨੇ ਉਹ ਪੇਪਰ ਆਪਣੇ ਟੀਚਰਾਂ ਤੋਂ ਪੁੱਛਗਿੱਛ ਕਰਕੇ ਕਰ ਲੈਂਦੇ ਸੀ ਔਰ ਬਹੁਤ ਸੌਖਾ ਹੁੰਦਾ ਸੀ। ਬਟ ਇਸ ਵਾਰ ਐਗਜ਼ਾਮ ਪੈਟਰਨ ਹੈ ਜੋ ਉਹ ਬਦਲਿਆ ਗਿਆ, ਜਿਹੜਾ ਕਿ ਤੁਹਾਨੂੰ ਆਪਾਂ ਪਹਿਲਾਂ ਵੀ ਵੀਡੀਓ 'ਚ ਦੱਸ ਚੁੱਕੇ ਹਾਂ। ਐਗਜ਼ਾਮ ਬਹੁਤ ਔਖੇ ਹੋਣਗੇ, ਸੀ ਸੀ ਟੀ ਵੀ ਕੈਮਰੇ ਲੱਗਣਗੇ, ਪਲੱਸ ਤੁਹਾਡੀ ਬਾਇਓਮੈਟ੍ਰਿਕ ਅਟੈਂਡੈਂਸ ਵੀ ਲਈ ਜਾਵੇਗੀ, ਜਿਸ ਕਰਕੇ ਨਾ ਤਾਂ ਕੋਈ ਹੋਰ ਸਟੂਡੈਂਟਸ ਤੁਹਾਡੀ ਜਗ੍ਹਾ 'ਤੇ ਬੈਠ ਸਕਦਾ, ਨਾ ਹੀ ਤੁਸੀਂ ਪੇਪਰ ਕਿਸੇ ਤੋਂ ਪੁੱਛ ਕੇ ਕਰ ਸਕਦੇ ਗੇ। ਤਾਂ ਇਸ ਵਾਰ ਪੂਰੀ ਸਖਤਾਈ ਵਰਤੀ ਜਾ ਰਹੀ ਹੈ, ਇਸ ਕਰਕੇ ਆਪਣੀ ਪਹਿਲਾਂ ਤੋਂ ਤਿਆਰੀ ਸ਼ੁਰੂ ਕਰ ਦਿਓ। ਹਾਲੇ ਵੀ ਤੁਹਾਡੇ ਕੋਲ ਕੁਝ ਦਿਨ ਬਾਕੀ ਬਚੇ ਹੋਏ ਆ, ਤਾਂ ਕਿ ਤੁਸੀਂ ਵਧੀਆ ਤਰੀਕੇ ਤਿਆਰੀ ਕਰਕੇ ਆਪਣੇ ਐਗਜ਼ਾਮ ਦੇ ਸਕੋ। ਤਾਂ ਇਹ ਇੱਕ ਵੱਡੀ ਅਪਡੇਟ ਪਲੱਸ ਟੂ ਕਲਾਸ ਦੇ ਬੱਚਿਆਂ ਲਈ ਨਿਕਲ ਕੇ ਆਈ ਸੀ। ਇਸ ਤੋਂ ਇਲਾਵਾ ਹੁਣ ਦਸਵੀਂ ਕਲਾਸ ਦੇ ਵੀ ਰੋਲ ਨੰਬਰ ਜਲਦ ਹੀ ਜਾਰੀ ਕੀਤੇ ਜਾਣਗੇ। ਉਸ ਦੇ ਬਾਰੇ ਵੀ ਜਿਵੇਂ ਹੀ ਅਪਡੇਟ ਮਿਲਦੀ ਹੈ ਤੁਹਾਡੇ ਨਾਲ ਸ਼ੇਅਰ ਕਰਾਂਗੇ। ਹੋਰ ਨਵੀਆਂ ਅਪਡੇਟ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।